ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ। ਹੁਣ ਆਪਾਂ ਤੁਹਾਨੂੰ ਇੱਕ ਬਹੁਤ ਵੱਡੀ ਖਬਰ ਜੋ ਕਿ ਲੱਖਾ ਸਿੰਘ ਸਿਧਾਣਾ ਨੂੰ ਹੁਣੇ ਲਾਈਵ ਤਸਵੀਰਾਂ ਜੋ ਕਿ ਬਾਈ ਘੇਰਾ ਪਾ ਲਿੱਤਾ ਗਿਆ ਤੇ ਗ੍ਰਿਫਤਾਰ ਕਰ ਲਿੱਤਾ ਗਿਆ, ਕਿਉਂਕਿ ਉਹਦਾ ਗੱਡੀ ਲੌਕ ਕਰ ਰੱਖੀ ਆ ਤੇ ਸ਼ੀਸ਼ੇ ਸ਼ਰੇਆਮ ਭੰਨ ਰਹੇ ਆ ਲਾਈਵ ਬਈ ਤਸਵੀਰਾਂ। ਤੇ ਜੋ ਕਿ ਲੋਕਾਂ ਵਾਸਤੇ ਲੜਨ ਵਾਲਾ ਬੰਦਾ ਯਾਰ, ਤੇ ਮਗਰ ਗੱਡੀਆਂ ਲਾਈਆਂ ਇਹਨਾਂ ਨੇ, ਘੱਟੋ ਘੱਟ ਦਸ ਪੰਦਰਾਂ ਗੱਡੀਆਂ ਸੀਗੀਆਂ ਤੇ ਲੱਖਾ ਸਿੰਘ ਸਿਧਾਣਾ ਦੀ ਜੋ ਗੱਡੀ ਖਾਸ ਸੀਗੀ ਉਸੇ ਨੂੰ ਘੇਰਿਆ ਗਿਆ। ਮੂਹਰੇ ਗਲੀ ਬੰਦ ਹੋਣ ਕਾਰਨ ਗੱਡੀ ਲੰਘੀ ਨਹੀਂ ਇਹਨਾਂ ਤੋਂ, ਤੇ ਕਿਤੇ ਗਲੀ ਬੰਦ ਸੀ ਮੂਹਰੇ ਤੇ ਕਿਸੇ ਪਿੰਡ ਦੇ ਵਿੱਚ ਘੇਰਾ ਪੈ ਚੁੱਕਿਆ ਬਾਈ। ਹੁਣ ਦੀਆਂ ਤਸਵੀਰਾਂ ਜੋ ਲਾਈਵ, ਉਹ ਯਾਰ ਲੋਕਾਂ ਨੂੰ ਅਪੀਲ ਕਰ ਰਿਹਾ, ਲੋਕਾਂ ਵਾਸਤੇ ਲੜੀ ਜਾਂਦਾ ਯਾਰ, ਮੂਡ ਖਰਾਬ ਹੋ ਗਿਆ ਦੇਖ ਕੇ ਯਾਰ। ਯਾਰ ਇੰਨਾ ਵੀ ਨਹੀਂ ਸੋਚ ਸਕਦੇ ਤੁਸੀਂ, ਅੱਖਾਂ 'ਚੋਂ ਪਾਣੀ ਆ ਗਿਆ ਬੰਦੇ ਨੂੰ ਪਤਾ ਤੁਸੀਂ ਤੁਸੀਂ ਨਹੀਂ ਦੇਖਿਆਗਾ, ਸ਼ਰੇਆਮ ਭੈਣ ਦੀ ਲੰਨ ਡਾਂਗਾ ਮਾਰੀ ਜਾਂਦੇ ਹੈਗੇ ਗੱਡੀ ਦੇ। ਹਾਲਾਂਕਿ ਵਿੱਚ ਜਿਹੜੇ ਬੈਠੇ ਹੈਗੇ ਆਪਣੇ ਘੱਟੋ ਘੱਟ ਪੰਜਾਬੀ ਮੇਰੇ ਹਿਸਾਬ ਨਾਲ ਉਹਦੇ ਨਾਲ ਦਸ ਕੁ ਜਣੇ, ਨੌ ਕੁ ਜਣੇ ਹੋਣਗੇ, ਤੇ ਪੁਲਿਸ ਵਾਲੇ ਘੱਟੋ ਘੱਟ ਦੋ ਸੌ ਦੀ ਤਿੰਨ ਸੌ ਦੀ ਗਿਣਤੀ ਦੇ ਵਿੱਚ, ਗੱਡੀਆਂ ਘੱਟੋ ਘੱਟ ਦਸ ਵੀ ਲਾਈਆਂ ਗਈਆਂ ਮਗਰ। ਇਹ ਲੱਖੇ ਸਿਧਾਣੇ ਦੀ ਅੱਡ ਗੱਡੀ ਸੀਗੀ, ਪਰ ਬਈ ਇਹ ਸਿੱਧਾ ਸਾਫ਼ ਪਤਾ ਲੱਗਦਾ ਗ੍ਰਿਫਤਾਰ ਤਾਂ ਇਹ ਕਰ ਲੈਣਗੇ, ਪਰ ਇਹ ਅੰਜਾਮ ਚੰਗਾ ਨਹੀਂ ਹੈਗਾ ਭਗਵੰਤ ਮਾਨ ਵਾਸਤੇ। ਜੋ ਸਾਡੇ ਪੰਜਾਬ ਦੀ ਗੱਲ ਕਰਨਾ ਚਾਹੁੰਦਾਗਾ ਕੋਈ ਵੀ ਯੋਧਾ, ਹਰ ਕਿਸੇ ਨੂੰ ਅਰੈਸਟ ਕਰ ਲੈਂਦੇ ਆ ਕਿ ਇਹ ਕਿੰਨਿਆਂ ਕੁ ਨੂੰ ਕਰੋਗੇ? ਇੱਕ ਲੱਖਾ ਥੋੜੀ ਆਪਾਂ, ਮੈਂ ਕਹਿਣਾ ਜਿੰਨਿਆਂ ਨੂੰ ਤੁਸੀਂ ਫੜੋਗੇ ਨਾ ਦੁੱਗਣੇ ਤਿੱਗਣੇ ਉੱਠਣਗੇ। ਪਰ ਹੁਣ ਇੰਨੀ ਕੁ ਅਪੀਲ ਕਰਦੇ ਆ ਬਾਈ ਪੰਜਾਬੀਓ, ਬਸ ਸਿਰ ਉੱਤੋਂ ਦੀ ਪਾਣੀ ਲੰਘ ਗਿਆ, ਚੰਗੀ ਤਰ੍ਹਾਂ ਦੇਖ ਲਓ ਵੀ ਕੀ ਗੱਲ ਆ, ਕਾਹਦੇ ਵਾਸਤੇ ਤੁਰਿਆ ਸੀ ਉਹ, ਘਰੋਂ ਨਿਕਲਿਆ ਸੀ। ਗਲਤੀ ਤਾਂ ਮੈਂ ਲੱਖੇ ਸਿੰਘ ਸਿਧਾਣੇ ਦੀ ਮੰਨਦਾ ਗਾ, ਕਿਉਂਕਿ ਉਹਨੇ ਕਾਫਲੇ ਦੇ ਵਿੱਚ ਤੁਰਨਾ ਸੀ ਸਿੰਘਾਂ ਦੇ, ਫੇਰ ਦੇਖਦੇ ਇਹ ਗ੍ਰਿਫਤਾਰ ਕਰਦੇ ਆ ਕਿ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਸਿੰਘਾਂ ਦਾ ਵੀ ਇਹ ਗਲ ਵੜ ਕੇ ਸਾਈਡ ਤੇ ਸੁੱਟ ਦੇਣਗੇ ਪੁਲਿਸ ਵਾਲਿਆਂ ਦਾ। ਤੇ ਇਹਨੂੰ ਯਾਰ ਮੈਂ ਕਹਿਣਾ ਯਾਰ ਬੰਦੇ ਨੂੰ ਯਾਰ ਸਿੱਧਾ ਸ਼ਰੇਆਮ ਯਾਰ, ਤੁਸੀਂ ਲਾਈਵ ਦੇਖ ਲਓ ਤਸਵੀਰ ਬਾਈਆਂ ਦੀਆਂ, ਬਾਈ ਦਾ ਲਾਈਵ ਵੀਡੀਓ ਪਾਈ ਹੋਊਗੀ, ਡਾਂਗਾ ਮਾਰ ਰਹੇ ਆ, ਸ਼ੀਸ਼ੇ ਲੌਕ ਕਰ ਲਏ ਗੱਡੀ ਦੇ ਤੇ ਸ਼ੀਸ਼ਾ ਭੰਨਤਾ ਮੂਹਰਲਾ ਵੀ ਵਿੱਚੋਂ ਬਾਹਰ ਨਿਕਲੋ। ਸ਼ਰੇਆਮ ਪੁਲਿਸ ਵਾਲਾ ਧੱਕੇ, ਪੁਲਿਸ ਵਾਲੇ ਧੱਕੇ ਕਰੀ ਜਾਂਦੇ ਆ ਯਾਰ। ਇਹਦੇ ਵਿੱਚ ਸਿੱਧਾ ਸਾਫ਼ ਪਤਾ ਲੱਗਦਾ ਵੀ ਸਰਕਾਰ ਦਾ ਹੱਥ ਆ ਬਈ। ਜੋ ਪਹਿਲਾਂ ਆਪਾਂ ਅੰਮ੍ਰਿਤਪਾਲ ਨੂੰ ਸਿੱਟਿਆ ਜੇਲ੍ਹ ਦੇ ਵਿੱਚ, ਹੁਣ ਇਹਨਾਂ ਨੂੰ ਇਹ ਆ ਵੀ ਇਕੱਲਾ ਲੱਖਾ ਬਚ ਗਿਆ ਪੰਜਾਬ ਦੀ ਗੱਲ ਕਰਨ ਵਾਲਾ। ਤੈਨੂੰ ਇਹਨਾਂ ਨੂੰ ਇਹ ਨਹੀਂ ਪਤਾ ਜੇ ਸਿੰਘ ਆ ਗਏ ਨਾ ਹੁਣ ਇਸ ਟਾਈਮ ਇੱਥੇ, ਜੇ ਕਿਤੇ ਸਿੰਘਾਂ ਦੀ ਗੱਡੀ ਇੱਕ ਵੀ ਹੁੰਦੀ ਨਾਲ ਤਾਂ ਇਹ ਪੁਲਿਸ ਵਾਲੇ ਐ ਟੱਚ ਵੀ ਨਹੀਂ ਕਰ ਸਕਦੇ ਇਹ ਗੱਡੀ ਨੂੰ। ਪਰ ਇਹ ਗਲਤੀ ਤਾਂ ਮੈਂ ਲੱਖੇ ਦੀ ਮੰਨਦਾ, ਕਿਉਂਕਿ ਜਿਹੜਾ ਇਹ ਥੋੜ੍ਹਾ ਜਿਹਾ ਧੋਖੇ 'ਚ ਰਹਿ ਗਏ, ਘਿਰ ਗਏ, ਮੂਹਰੇ ਗਲੀ ਬੰਦ ਸੀਗੀ ਤੇ ਗੱਡੀਆਂ ਬਹੁਤ ਮਗਰ ਲਾਈਆਂ। ਹੁਣ ਇੰਨੀ ਕੁ ਗੱਲ ਬਾਈ ਜ਼ਰੂਰ ਤੁਹਾਨੂੰ ਦੱਸੂਗਾ, ਕਿਉਂਕਿ ਮਨ ਖਰਾਬ ਹੋ ਗਿਆ ਵੀਡੀਓ ਸੁਣ ਕੇ ਤੇ ਦੇਖ ਕੇ। ਹੁਣ ਵੀਡੀਓ ਨੂੰ ਚੰਗੀ ਤਰ੍ਹਾਂ ਬਾਈ ਸ਼ੇਅਰ ਕਰ ਦਿਓ, ਗਰੁੱਪਾਂ 'ਚ ਪਾ ਦਿਓ, ਇਹਦੇ ਭਗਵੰਤ ਮਾਨ ਤੱਕ ਹੀ ਪਹੁੰਚਾ ਦਿਓ ਵੀ ਕਿੰਨਿਆਂ ਕੁ ਨੂੰ ਕਰੋਗੇ ਬੰਦ। ਸਾਡੀ ਤਾਂ ਇੱਕ ਨੂੰ ਕਰਦੇ ਆ, ਦੋ ਨੂੰ ਕਰਦੇ ਆ, ਅਸੀਂ ਤਾਂ ਲੱਖਾਂ ਹੀ ਆ। ਇੱਕ ਲੱਖੇ ਨੂੰ ਫੜੋਗੇ, ਲੱਖਾਂ ਲੋਕ, ਲੱਖਾਂ ਲੱਖੇ ਖੜੇ ਹੋ ਜਾਣਗੇ।
ਇਹ ਤਾਂ ਤੁਸੀਂ ਧੋਖੇ ਨਾਲ ਫੜਿਆ ਗਿਆ, ਧੋਖੇ ਨਾਲ ਫੜਿਆ ਗਿਆ ਬੰਦੇ ਨੂੰ। ਜੇ ਤੁਸੀਂ ਸ਼ਰੇਆਮ ਤੁਸੀਂ ਚੈਲੰਜ ਕਰਦੇ ਵੀ ਅਸੀਂ ਘੇਰਾਂਗੇ, ਉਹ ਭੱਜ ਰਿਹਾ ਇੱਥੇ ਭੱਜੀ ਦਾ, ਉਹਨੂੰ ਕੀ ਪਤਾ ਸੀ ਮੂਹਰੇ ਗਲੀ ਬੰਦ ਸੀ ਤੇ ਤੁਸੀਂ ਮੂਹਰੋਂ ਘੇਰ ਲਿਆ ਤੇ ਨਹੀਂ ਲੰਘਿਆ ਗਿਆ, ਚਲੋ ਕੋਈ ਨਹੀਂ, ਪਰ ਲੋਕ ਬਾਹਰ ਲਾਈ ਬੈਠੇ ਹਲੇ ਤੱਕ। ਓਏ ਬਾਹਲੀ ਨਾਇਨਸਾਫੀ ਵਾਲੀ ਵੀਡੀਓ ਆ ਯਾਰ, ਮੂਡ ਖਰਾਬ ਹੋ ਗਿਆ। ਸਹੁੰ ਲੱਗੇ ਮੈਨੂੰ ਆਏ ਆ ਵੀ ਏ ਕੇ ਸੰਤਾਲੀ ਹੋਵੇ ਨਾ ਤੇ ਮੈਂ ਤਾਂ ਚੱਕਦਾ ਸਾਰੇ ਪੁਲਿਸ ਪੁਲਿਸ ਨੂੰ। ਆਪਾਂ ਨੂੰ ਕੋਈ ਖੌਫ ਨਹੀਂ, ਪੰਜਾਬ ਵਾਸਤੇ ਕੁਝ ਵੀ ਕਰ ਦਾਂਗੇ। ਇਸ ਕਰਕੇ ਕਹਿੰਦੇ ਆ ਬਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ, ਕਿਉਂਕਿ ਯਾਰ ਮੂਡ ਖਰਾਬ ਹੋ ਗਿਆ ਯਾਰ ਭੈਣ ਦੇ ਯਾਰ ਦਾ ਦੇਖ ਕੇ ਯਾਰ, ਪੰਜਾਬ ਦੀ ਗੱਲ ਕਰਨ ਵਾਲੇ ਬੰ ਕਰਨ ਵਾਲੇ ਬੰਦੇ ਨਾਲ ਯਾਰ ਇੰਨੀ ਨਾਇਨਸਾਫੀ ਯਾਰ ਲੋਕੋ ਓਏ, ਤੁਹਾਡੇ ਫਿੱਟੇ ਮੂੰਹ। ਉਹ ਵਿਚਾਰਾ ਓਏ ਤੁਹਾਡੇ ਵਾਸਤੇ ਗੱਡੀ 'ਚ ਬੈਠਾ ਕਰੀ ਜਾਂਦਾਗਾ, ਓਏ ਬਾਹਰ ਓਏ ਬਾਹਰ ਨਿਕਲ ਜਾਓ, ਇੰਨੇ ਭਾਵੇਂ ਗੇਟ ਹੀ ਬੰਦ ਕਰ ਰੱਖਿਆ ਯਾਰ, ਇੰਨਾ ਨਹੀਂ ਪਤਾ ਲੱਗਦਾ ਤੁਹਾਨੂੰ ਬਾਹਰ ਕੌਣ ਕੀ ਹੋਈ ਜਾਂਦਾ। ਉਹ ਜਿਹੜੇ ਪਿੰਡ 'ਚ ਘਿਰਿਆ ਨਾ ਮਰਦ ਲੋਕ ਤੇ ਉਧਰੋਂ ਨਾ ਮਰਦ ਪੁਲਿਸ ਵਾਲੇ ਭੈਣ ਚੋਂ ਲੱਗ ਕੇ ਭਗਵੰਤ ਮਾਨ ਮਗਰ ਤੇ ਡਾਂਗਾ ਗੱਡੀ ਦੇ ਵਿੱਚ ਸ਼ੀਸ਼ੇ ਭੰਨੀ ਜਾਂਦੇ ਆ, ਲੌਕ ਕਰ ਲਈ ਗੱਡੀ ਉਹਨਾਂ ਨੇ। ਪਰ ਇਹ ਗੱਲ ਚੰਗੀ ਨਹੀਂ ਹੈਗੀ ਪੰਜਾਬ ਵਾਸਤੇ। ਇਹ ਚੱਲ ਹੁਣ ਤਾਂ ਮੰਨਦੇ ਆ ਇਹਦੀ ਸਰਕਾਰ ਆ, ਪਰ ਇਦੋਂ ਕਿੰਨਾ ਕੁ ਚਿਰ ਰਹੂਗੀ ਸਰਕਾਰ ਇਹਦੀ? ਜੇ ਸਾਡਾ ਪੰਜਾਬ ਇੱਕ ਪਾਸੇ ਹੋ ਗਿਆ ਤਾਂ ਇਹ ਪੁਲਿਸ ਵਾਲਿਆਂ ਦੀ ਵੀ ਭਾਜੜ ਪੈ ਜੂਗੀ ਜੇ ਡਾਂਗਾ ਲੈ ਕੇ ਮਗਰ ਪੈ ਗਏ। ਤੁਹਾਡੀਆਂ ਜਿਹੜੀਆਂ ਤੁਹਾਡੀਆਂ ਲਾਠੀਆਂ ਨਾ ਸਿੱਟ ਕੇ ਭੱਜੋਗੇ ਜੇ ਪੰਜਾਬ ਸਾਰਾ ਖੜਾ ਹੋ ਗਿਆ। ਮੈਂ ਗੱਲ ਕਰਦਾ ਇਕੱਲੇ ਸਿੰਘਾਂ ਦੇ ਕੋਲੇ ਮੇਰੀ ਇਹ ਵੀਡੀਓ ਪਹੁੰਚਾ ਦਿਓ ਵੀ ਮੇਰੀ ਇੰਨੀ ਕੁ ਅਪੀਲ ਆ ਬਾਈ, ਜੋ ਪੰਜਾਬ ਦੀ ਗੱਲ ਕਰਨ ਵਾਲਾ ਯੋਧਾ ਯਾਰ ਉਹਨੂੰ ਗ੍ਰਿਫਤਾਰ ਕਰ ਲਿਆ ਯਾਰ ਇਹਨਾਂ ਨੇ। ਫਿਰ ਡਰ ਤਾਂ ਉਹਨੂੰ ਪਹਿਲੇ ਸੀ, ਕਹਿੰਦਾ ਵੀ ਸੀ ਸਾਨੂੰ ਗ੍ਰਿਫਤਾਰ ਕਰਨਗੇ, ਸਾਡੇ ਤੇ ਡਾਂਗਾ ਮਾਰਨਗੇ, ਉਹ ਗੱਲ ਸੱਚ ਹੋ ਚੁੱਕੀ ਯਾਰ। ਜਦੋਂ ਗੱਲ ਹੁੰਦੀ ਆ ਆਹ ਤੁਹਾਨੂੰ ਪਤਾ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਗ੍ਰਿਫਤਾਰ ਕੀਤਾ ਉਦੋਂ ਵੀ ਬੰਦਾ ਯਾਰ ਸ਼ੰਭੂ ਬਾਰਡਰ ਤੇ ਵੀ ਜਦੋਂ ਹੋਇਆ ਉਦੋਂ ਵੀ ਉੱਥੇ ਯਾਰ, ਆ ਹੁਣ ਵੀ ਡੱਲੇਵਾਲ ਜੋ ਖਨੌਰੀ ਬਾਰਡਰ ਤੇ ਵੀ ਉਦੋਂ ਉੱਥੇ, ਜਦੋਂ ਯਾਰ ਕੋਈ ਪੰਜਾਬ ਦੀ ਗੱਲ ਹੁੰਦੀ ਆ ਹਰ ਵਾਰੀ ਮੂਹਰੇ ਆਉਂਦਾ ਲੱਖਾ ਸਿੰਘ ਸਿਧਾਣਾ। ਤਾਂ ਹੁਣ ਇਹਨਾਂ ਨੇ ਘੱਟੋ ਘੱਟ ਪੰਜਾਹ ਸੱਠ ਗੱਡੀਆਂ ਸੀਗੀਆਂ ਮਗਰ ਲੱਗੀਆਂ ਹੋਈਆਂ ਤੇ ਜੋ ਕਿ ਇਹਨੂੰ ਗ੍ਰਿਫਤਾਰ ਕੀਤਾ ਗਿਆ। ਉਹ ਤਾਂ ਗੱਡੀ ਲੌਕ ਹੋ ਗਈ, ਇਹਦੇ ਕਰਕੇ ਗੱਡੀ ਲੌਕ ਕਰ ਰੱਖੀ ਤੇ ਸ਼ੀਸ਼ੇ ਭੰਨੀ ਜਾਂਦੇ ਆ ਯਾਰ, ਇੰਨਾ ਮੂਡ ਖਰਾਬ ਹੋ ਰਿਹਾ। ਮੈਂ ਕਹਿਣਾ ਜੇ ਮੈਂ ਹੁੰਦਾ ਨਾ ਉੱਥੇ ਤਾਂ ਭਾਵੇਂ ਯਾਰ ਬਾਈ ਆਪਣੇ ਵੱਜ ਜਾਂਦੀਆਂ ਡਾਂਗਾਂ, ਆਪਾਂ ਤਾਂ ਸਾਹਮਣਾ ਕਰਨਾ ਸੀ, ਪਰ ਇੰਨੀ ਕੁ ਅਪੀਲ ਕਰਦੇ ਆ ਬਾਈ, ਥੋੜ੍ਹੀ ਜਿਹੀ ਗਲਤੀ ਰਹਿ ਗਈ ਬਾਈ ਦੀ ਲੱਖੇ ਦੀ, ਕਾਫਲੇ ਦੇ ਵਿੱਚ ਤੁਰਨਾ ਸੀ ਇਹਨੇ, ਨਾ ਕਿ ਇਕੱਲੀ ਗੱਡੀ ਕੱਢਣੀ ਸੀ ਘਰੋਂ, ਆਹ ਗਲਤੀ ਰਹਿ ਗਈ। ਕਿਉਂਕਿ ਜਦੋਂ ਇਹਨੂੰ ਪਤਾ ਹੀ ਆ ਵੀ ਐਡਾ ਵੱਡਾ ਅੰਦੋਲਨ ਵਿੱਢੀ ਬੈਠੇ ਆ ਯਾਰ, ਇਕੱਲੀ ਗੱਡੀ ਨੂੰ ਜਾਣਾ ਗਲਤ ਗੱਲ ਆ। ਮੈਂ ਤਾਂ ਬਾਈ ਦੀ ਗਲਤ ਗੱਲ ਮੰਨਦਾ। ਇਹਦੇ ਯਾਰ ਦੋ ਬੱਚੇ ਆ ਯਾਰ, ਜਵਾਕਾਂ ਮੂਡ ਖਰਾਬ ਹੋ ਜਾਂਦਾ, ਤੁਹਾਡੇ ਜਵਾਕਾਂ ਵਾਸਤੇ ਲੜੀ ਜਾਂਦਾ ਯਾਰ।
ਬਾਈ ਇੰਨੀ ਕੁ ਅਪੀਲ ਆ ਬਾਈ ਯਾਰ, ਮੈਂ ਹੋਰ ਕੋਈ ਵੀਡੀਓ ਨੂੰ ਨਹੀਂ ਕਹਿੰਦਾ ਸ਼ੇਅਰ ਕਰਨ ਨੂੰ, ਇਹ ਵੀਡੀਓ ਤੁਹਾਨੂੰ ਬਾਈ ਕਰਨੀ ਪਊ ਸ਼ੇਅਰ। ਤੁਹਾਨੂੰ ਆਪਦੇ ਮਾਤਾ ਪਿਤਾ ਦੀ ਸਹੁੰ ਲੱਗੇ ਜਿਹੜਾ ਨਾ ਕਰੇ ਸ਼ੇਅਰ, ਕਿਉਂਕਿ ਮੈਂ ਊਂ ਨਹੀਂ ਅਪੀਲ ਕਰਦਾ ਤੁਹਾਨੂੰ। ਇਹ ਖਾਸ ਕਰਕੇ ਜਿਹਦੇ ਹੱਥ ਮੇਰੀ ਵੀਡੀਓ ਲੱਗਦੀ ਆ ਬਾਈ, ਸ਼ੇਅਰ ਕਰ ਦਿਓ ਗਰੁੱਪਾਂ 'ਚ, ਕਿਉਂਕਿ ਬਾਈ ਯਾਰ ਖਾਸ ਕਰਕੇ ਯਾਰ ਜੋ ਆਪਣਾ ਯੋਧਾ ਯਾਰ ਪੰਜਾਬ ਦੀ ਗੱਲ ਕਰਦਾ ਯਾਰ, ਉਹਨੂੰ ਗ੍ਰਿਫਤਾਰ ਕਰ ਲਿਆ ਯਾਰ, ਉਹਦਾ ਬਾਹਲੀ ਵੱਡੀ ਗਲਤੀ ਕਰ ਬੈਠਾ ਉਹ ਕੱਲਾ ਤੁਰ ਕੇ ਯਾਰ। ਆਪਾਂ ਐਂ ਕਹਿੰਦੇ ਆ ਯਾਰ, ਪਰ ਹੁਣ ਆਪਣਾ ਬੱਸ ਨਹੀਂ ਚੱਲਦਾ ਯਾਰ, ਇੱਕ ਤਾਂ ਦੂਰ ਬੈਠੇ ਹੈਗੇ ਹਨਾ, ਜਾਵਾਂਗੇ ਆਪਾਂ ਵੀ ਕੋਈ ਨਹੀਂ, ਜ਼ੀਰੋ ਗਰਾਊਂਡ ਤੇ ਪਹੁੰਚਾਂਗੇ। ਜੋ ਕਦੋਂ ਆਪਣੇ ਨਾਲ ਹੋਊਗਾ, ਜੋ ਲੱਖੇ ਸਿੰਘ ਸਿਧਾਣੇ ਨਾਲ, ਉਹ ਵੀ ਆਪਣੇ ਨਾਲ ਵੀ ਹੋਊਗਾ, ਕੋਈ ਗੱਲ ਨਹੀਂ। ਪਰ ਵੀਡੀਓ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਆ ਬਾਈ। ਖਾਸ ਕਰਕੇ ਹੁਣ ਦੁਬਾਰਾ ਤੋਂ ਫੇਰ ਅਪੀਲ ਕਰਦੇ ਆ ਬਾਈ, ਆਪਣੇ ਪੰਜਾਬ ਵਾਸਤੇ, ਬੱਚਿਆਂ ਵਾਸਤੇ ਲੜੀ ਜਾਂਦਾ ਉਹ, ਤੇ ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋ ਜਾਂਦਾ, ਉਹ ਕਾਲੇ ਪਾਣੀਆਂ ਦਾ ਮੁੱਦਾ ਉਹਨੇ ਤਾਂ ਚੱਕਿਆ ਸੀ। ਤੇ ਆਪਣੇ ਲੋਕ ਯਾਰ ਭੈਂ ਗੱਡੀ 'ਚ ਯਾਰ ਐਂ ਕਹਿੰਦਾ ਉਹ ਲੋਕੋ, ਬਾਜਾਂ ਮਾਰੀ ਜਾਂਦਾ ਯਾਰ ਵਿੱਚ ਗੱਡੀ ਦੇ ਬੈਠਾ, ਭੈਣ ਜੋ ਲੋਕਾਂ ਦੀ ਲਾਹਨਤ ਆ ਯਾਰ ਇਹਨਾਂ ਦੀ। ਇਹਨਾਂ ਨੂੰ ਇੰਨੀ ਗੱਲ ਤਾਂ ਮੈਂ ਦੱਸਤੀ ਸਰਕਾਰ ਨੂੰ, ਇੱਕ ਲੱਖੇ ਨੂੰ ਮਾਰ ਦੋਗੇ ਤੁਸੀਂ, ਗ੍ਰਿਫਤਾਰ ਕਰ ਲੋਗੇ, ਕਿੰਨੇ ਕੁ ਨੂੰ ਕਰ ਲੋਗੇ ਯਾਰ ਤੁਸੀਂ? ਇੱਕ ਲੱਖਾ ਗ੍ਰਿਫਤਾਰ ਕਰੋਗੇ, ਇੱਥੇ ਤਾਂ ਲੱਖਾਂ ਲੱਖਾਂ ਲੱਖੇ ਹੋ ਜਾਣਗੇ ਖੜੇ, ਕਿੰਨਿਆਂ ਕੁ ਨੂੰ ਉਹ ਕਰੋਗੇ? ਹਰ ਵਾਰ ਸਰਕਾਰ ਦੀ ਮੈਨੂੰ ਇੰਨੀ ਫੇਰ ਤੋਂ ਯਾਦ ਆ ਜਾਂਦੀ ਆ ਸਾਡੇ ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਦੇ ਦੌਰ ਦੇ ਵਿੱਚ ਸਰਕਾਰਾਂ ਨਾ ਤਿਵਕਦੀਆਂ ਸੀ, ਤਿਵਕਦੀਆਂ ਆ। ਹੁਣ ਵੀ ਮੈਨੂੰ ਐ ਲੱਗਦਾ ਵੀ ਐਸੇ ਲੋਟ ਹੀ ਕੋਈ ਹੁਣ ਸੰਤ ਜਰਨੈਲ ਸਿੰਘ ਕੋਈ ਨਾ ਕੋਈ ਉੱਠੂਗਾ। ਹੁਣ ਸਾਡੇ ਪੰਜਾਬ ਦੇ ਸਿੱਖਾਂ ਤੱਕ ਬਈ ਮੇਰੀ ਵੀਡੀਓ ਪਹੁੰਚਾ ਦਿਓ, ਕਿਉਂਕਿ ਅੱਜ ਦੀ ਵੀਡੀਓ ਦੇਖ ਕੇ ਮੂਡ ਬਹੁਤ ਖਰਾਬ ਹੋ ਗਿਆ ਯਾਰ। ਲਾਈਵ ਵੀਡੀਓ ਦੇਖੀ ਆ ਮੈਂ, ਭਾਵੇਂ ਚੋਂ ਸ਼ੀਸ਼ੇ ਭੰਨੀ ਜਾਂਦੇ ਆ ਗੱਡੀ ਦੇ ਯਾਰ, ਵੀ ਲੌਕ ਕਿਉਂ ਕਰੀ ਆ, ਬਾਹਰ ਨਿਕਲ, ਗ੍ਰਿਫ ਅਰੈਸਟ ਕਰ ਲਿੱਤਾ ਗਿਆ, ਘੇਰਾ ਪੈ ਗਿਆ ਪੁਲਿਸ ਦਾ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਆ ਬਾਈ, ਫਿਰ ਤੋਂ ਅਪੀਲ ਕਰਦੇ ਆ ਯਾਰ ਭੈਣਾਂ ਨੂੰ, ਭਰਾਵਾਂ ਨੂੰ, ਗਰੁੱਪਾਂ 'ਚ ਪਾ ਦਿਓ ਯਾਰ, ਆਹ ਵੀਡੀਓ ਤਾਂ ਪੱਕਾ ਸ਼ੇਅਰ ਕਰੋ ਬਾਈ ਯਾਰ, ਕਿਉਂਕਿ ਹਰ ਵੀਡੀਓ ਨੂੰ ਮੈਂ ਤੁਹਾਨੂੰ ਕੋਈ ਕਹਿੰਦਾ ਨਹੀਂ, ਉਹ ਤਾਂ ਜੋ ਹੁੰਦੀ ਆ ਪੰਜਾਬ ਵਾਸਤੇ, ਪਰ ਇਹ ਖਾਸ ਕਰਕੇ ਆਪਣੇ ਭਰਾ ਵਾਸਤੇ, ਲੱਖੇ ਵਾਸਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤੱਕ ਜਾਂਦੀ ਆ। ਤੇ ਚੈਨਲ ਦਾ ਤਾਂ ਕੋਈ ਚੱਕਰ ਨਹੀਂ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।